ਮਾਨਯੋਗ ਡੀਜੀ ਸਰ ਔਰ ਐਸਐਸਪੀ ਐਸਬੀਐਸ ਨਗਰ ਮਹਿਤਾਬ ਸਿੰਘ ਆਈਪੀਐਸ ਵੱਲੋਂ ਬੜਾ ਕਲੀਅਰ ਕੱਟ ਇੰਸਟਰਕਸ਼ਨਸ ਹੈਗੀਆਂ ਡਰੱਗਸ ਦੇ ਮਾਮਲੇ ਨੂੰ ਲੈ ਕੇ ਔਰ ਐਨਡੀਪੀਐਸ ਐਕਟ ਨੂੰ ਲੈ ਕੇ। ਇਸ ਸੰਬੰਧ ਵਿੱਚ ਅਸੀਂ ਐਫਆਈਆਰ ਨੰਬਰ ਦਰਜ ਕੀਤੀ ਸੀਗੀ 226 ਆਪਣੇ 18 ਤਰੀਕ ਨੂੰ। ਉਹਦੇ ਵਿੱਚ 50 ਗ੍ਰਾਮ ਸਾਡੇ ਨਾਕਾ ਸੀਗਾ, ਜਿਹੜਾ ਸਪੈਸ਼ਲ ਨਾਕਾਬੰਦੀ ਸੀਗੀ ਦੀਵਾਲੀ ਦੀਆਂ ਚੱਲ ਰਹੀਆਂ, ਉਹਦੇ ਵਿੱਚ ਨਿਰਮਲ ਸਿੰਘ ਨੇ 50 ਗ੍ਰਾਮ ਓਪੀਅਮ ਰਿਕਵਰ ਕੀਤੀ। ਔਰ ਇਹ ਬੰਦਾ ਸੀਗਾ ਇੰਦਰਜੀਤ ਸਿੰਘ, ਜਿਹੜਾ ਕਿ ਠੱਠੀਆਂ ਦਾ ਰਹਿਣ ਵਾਲਾ ਹੈਗਾ, ਬਿਆਸ ਥਾਣੇ 'ਚ ਪਿੰਡ ਪੈਂਦਾ ਇਹਦਾ। ਔਰ ਉਹਦੀ ਜਦੋਂ ਫਰਦਰ ਇੰਟਰੋਗੇਸ਼ਨ ਦੇ ਵਿੱਚ ਦੁਬਾਰਾ ਉਹਨੂੰ ਇੰਟਰੋਗੇਟ ਕੀਤਾ ਤਾਂ 7 ਕਿਲੋ ਦੇ ਕਰੀਬ ਉਹਦੇ ਕੋਲ ਹੋਰ ਰਿਕਵਰ ਹੋਈ। ਜਦੋਂ 7 ਕਿਲੋ ਹੋਈ ਤੇ ਦੁਬਾਰਾ ਫਿਰ ਪੁੱਛਗਿੱਛ ਕੀਤੀ ਵੀ ਇਹ ਨਵੇਂ ਸ਼ਹਿਰ ਕਿਉਂ ਆਇਆ ਸੀਗਾ। ਉਹਦੇ ਚ ਫਿਰ ਕਨਫੈਸ ਹੋਇਆ ਵੀ ਇਹ ਦਵਿੰਦਰ ਨਾਂ ਦਾ ਬੰਦਾ ਹੈਗਾ, ਜਿਹੜਾ ਕਿ ਆਪਣੇ ਪਹਿਲਾਂ ਵੀ ਸਾਨੂੰ ਵਾਂਟਡ ਸੀਗਾ ਉਹ ਪੌਪੀਜ਼ 10 ਕੁਇੰਟਲ ਦੇ ਵਿੱਚ, ਉਹਦਾ ਇਹ ਪੁਰਾਣਾ ਸਾਥੀ ਹੈਗਾ। ਜਦੋਂ ਦੁਬਾਰਾ ਇੰਟਰੋਗੇਸ਼ਨ ਹੋਈ ਔਰ ਕ੍ਰਾਸ ਕੁਐਸਚਨਿੰਗ ਕੀਤੀ ਗਈ ਦਵਿੰਦਰ ਭਾਜੀ ਨੂੰ, ਉਹਦੇ ਚ ਕਲੀਅਰ ਹੋਇਆ ਵੀ ਇਹ ਸਮਾਨ ਦੇਣ ਆਇਆ ਸੀਗਾ ਜਿਹੜਾ ਕਿ ਦਵਿੰਦਰ ਕੋਲ ਸੀ, ਕੁਝ ਪੈਸੇ ਦਾ ਲੈਣ ਦੇਣ ਦੇ ਚੱਕਰ 'ਚ ਉਹ ਸਮਾਨ ਵਾਪਸ ਚੱਕਣ ਆਇਆ ਸੀ ਇਹਦੇ ਕੋਲੋਂ। ਤਾਂ ਉਹ ਸਮਾਨ ਜਿਹੜਾ ਸੀ ਕੰਗ ਪਿੰਡ ਪਲਾਟ ਦਾ, ਜਿਹੜਾ ਕਿ ਦਵਿੰਦਰ ਦਾ ਹੀ ਪਲਾਟ ਹੈਗਾ, ਉਹਦੇ ਵਿੱਚ ਇਹਨਾਂ ਨੇ ਦੱਬਿਆ ਹੋਇਆ ਸੀਗਾ। ਔਰ ਉਸ ਦਿਨ ਵੀ ਉਹ ਸਮਾਨ ਲੈਣ ਹੀ ਆਇਆ ਸੀਗਾ ਵਾਪਸ, ਕਹਿੰਦਾ ਵੀ ਤੂੰ ਮੈਨੂੰ ਜੋ ਇਹਨਾਂ ਦਾ ਸੌਦਾ ਹੋਇਆ ਉਹ ਉਸ ਲੈਵਲ ਦੀ ਨਹੀਂ ਹੋਈ ਤੇ ਉਹਨੇ ਕਿਹਾ ਤੂੰ ਆਪਣਾ ਸਮਾਨ ਲੈ ਜਾ। ਉਹ ਵੀ ਰਿਕਵਰ ਹੋਇਆ ਤੇ ਟੋਟਲ ਸਾਡੇ ਕੋਲ ਇਹਦਾ 28 ਕਿਲੋ 80 ਗ੍ਰਾਮ ਦੇ ਟੋਟਲ ਸਾਰੀ ਰਿਕਵਰੀ ਹੋਈ ਆ। ਇਹਦੇ ਸੰਬੰਧ ਵਿੱਚ ਅਸੀਂ ਐਫਆਈਆਰ ਦਰਜ ਕਰਕੇ ਔਰ ਫਰਦਰ ਜਿਹੜੀ ਐਸ ਪਰ ਲਾ ਹੈਗੀ ਆ ਉਹ ਕਾਰਵਾਈ ਚੱਲ ਰਹੀ ਆ। ਔਰ ਜਿਹੜੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿੰਨੇ ਵੀ ਲਿੰਕ ਹੈਗੇ ਆ, ਉਹ ਤੇ ਸਾਡੀ ਆਲਰੇਡੀ ਸੀਆਈਏ ਦੀ ਟੀਮ ਵਰਕ ਕਰ ਰਹੀ ਹੈਗੀ ਆ ਔਰ ਨਾਲ ਡੀਐਸਪੀ ਡੀ ਸਾਹਿਬ ਵੀ ਨਾਲ ਹੈਗੇ ਆ। ਔਰ ਮੇਰੀ ਇਹੀ ਆ ਬੇਨਤੀ ਵੀ ਕੋਈ ਵੀ ਬੰਦਾ ਹੋਏਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਦਵਿੰਦਰ ਜੇਲ੍ਹ 'ਚ ਹੈ ਤਾਂ ਜੇਲ੍ਹ ਸੇ ਇੰਸਟਰਕਸ਼ਨ ਮਿਲ ਰਿਹਾ ਸੀ ਇਹਨੂੰ?
ਨਹੀਂ, ਨਹੀਂ, ਦਵਿੰਦਰ ਉਸ ਟਾਈਮ ਸਦਰ ਵਾਲੇ ਕੇਸ ਦੇ ਵਿੱਚ ਸੀਗਾ ਸਾਡੀ ਕਸਟਡੀ 'ਚ, ਉਹ ਪੀਐਸ ਸਦਰ ਦਾ ਹੈਗਾ। ਇਸ ਕੇਸ 'ਚ ਅਸੀਂ ਹਾਲੇ ਉਹਨੂੰ ਰਿਮਾਂਡ ਤੇ ਲੈਣਾ ਹੈ।
ਸਰ, ਸਪਲਾਈ ਕਿੱਥੇ ਕਰਨੀ ਸੀ ਉਹਨਾਂ ਨੇ?
ਜਿਹੜੀ ਸਪਲਾਈ ਹੈਗੀ ਹੈ, ਜੋ ਦਵਿੰਦਰ ਦੀ ਇੰਟਰੋਗੇਸ਼ਨ ਚ ਆ, ਉਹ ਨਵਾਂ ਸ਼ਹਿਰ ਦਾ ਏਰੀਆ ਹੈਗਾ, ਫਿਲੌਰ ਏਰੀਆ ਔਰ ਜਲੰਧਰ ਦੇ ਕੁਝ ਜਿਹੜੇ ਜਿਵੇਂ ਨੂਰ ਮਹਿਲ, ਬਿਲਗਾ ਔਰ ਵੱਖ-ਵੱਖ ਜਗ੍ਹਾ ਤੇ, ਕਿਉਂਕਿ ਹੁਣ ਜਦੋਂ ਭਗੌੜਾ ਸੀਗਾ ਇਹ ਨੂਰ ਮਹਿਲ ਹੀ ਰਹਿ ਰਿਹਾ ਸੀ।
इसका ਰੇਟ ਕੀ ਹੈ ਸਰ? ਸੌਦਾ ਮਨੇ
ਨਹੀਂ, ਹੁਣ ਦੇਖੋ ਮਾਰਕੀਟ ਰੇਟ ਕੋਈ ਇਹਦੀ ਵੈਲਿਊ ਨਹੀਂ, ਕੋਈ 1.5 ਲੱਖ ਕਹਿੰਦਾ, ਕੋਈ 2 ਲੱਖ ਕਹਿੰਦਾ, ਡਿਫਰੈਂਟ ਡਿਫਰੈਂਟ ਹੈਗਾ, ਡਿਪੈਂਡ ਔਨ ਕੁਆਲਿਟੀ।
ਤੇ ਮਾਲ ਕਿੱਥੋਂ ਆਉਂਦਾ ਸਰ?
ਇਹ ਐਮਪੀ।